ਹਾਂਜੀ।
ਜਾਂ ਬਲੱਡ ਵਗੈਰਾ ਲੱਗਦਾ ਆ, ਸਪੈਸ਼ਲੀ ਮਿਲਣ ਲਈ ਬੱਚਿਆਂ ਨੂੰ ਬੁਲਾਇਆ ਗਿਆ।
ਜੀ।
ਹਾਂਜੀ, ਮਿਲ ਕੇ ਬਹੁਤ ਵਧੀਆ ਲੱਗਿਆ। ਵਧੀਆ ਵਧੀਆ ਸਰ ਨੇ ਗੱਲਾਂ ਕਰੀਆਂ, ਕਿਹਾ ਆ ਵੀ ਹਰ ਕਦਮ ਤੇ ਤੁਹਾਡੇ ਨਾਲ ਆ, ਕੋਈ ਵੀ ਪ੍ਰੋਬਲਮ ਹੁੰਦੀ ਆ ਤੁਹਾਡੇ ਨਾਲ ਆ, ਬਸ ਇੰਨਾ ਹੀ। ਹਾਂਜੀ।
ਤੁਹਾਡਾ ਬੱਚਾ ਵੀ ਥੈਲੇਸੀਮੀਆ ਪੀੜਿਤ?
ਹਾਂਜੀ, ਮੇਰਾ ਬੱਚਾ ਵੀ thalassemia.
ਜੀ, ਕਿੰਨੇ ਸਾਲ ਦਾ ਬੱਚਾ?
ਜੀ, ਮੇਰਾ ਬੱਚਾ 9 ਸਾਲ ਦਾ ਆ। ਹਾਂਜੀ।
ਕੀ ਕਹਿਣਾ ਚਾਹੋਗੇ, ਕਿੰਨੀ ਯਾਨੀ ਮੁਸ਼ਕਲਾਂ ਆਉਂਦੀਆਂ ਨੇ ਤੁਹਾਨੂੰ?
ਸਰ, ਮੁਸ਼ਕਿਲਾਂ ਸਰ ਇੱਥੇ ਤਾਂ ਵੈਸੇ ਐਂ ਹੈ ਕਿ ਬਲੱਡ ਵਗੈਰਾ ਸਾਨੂੰ ਟਾਈਮ ਸਿਰ ਪ੍ਰੋਪਰ ਵਧੀਆ ਮਿਲ ਜਾਂਦਾ ਆ। ਵੀ ਮੁਸ਼ਕਿਲ ਤਾਂ ਠੀਕ ਆ, ਜੋ ਆਉਂਦੀ ਉਹ ਤਾਂ ਚਲੋ ਬੱਚਿਆਂ ਨੂੰ ਮਾਂ ਪਿਓ ਨੂੰ ਕਰਨਾ ਹੀ ਪੈਂਦਾ ਆ, ਬਟ ਉਹ ਕੋਈ ਗੱਲ ਨਹੀਂ, ਬਲੱਡ ਵਗੈਰਾ ਸਭ ਕੁਛ ਵਧੀਆ ਆ, ਮਿਲ ਜਾਂਦਾ ਆ ਬਲੱਡ ਟਾਈਮ ਸਿਰ, ਬਾਕੀ ਕੋਈ ਪ੍ਰੋਬਲਮ ਨਹੀਂ।
ਕਹਿੰਦੇ ਟੈਸਟ ਕਰਵਾਉਣਾ ਚਾਹੀਦਾ ਹੈ।
ਹਾਂਜੀ, ਟੈਸਟ ਤਾਂ ਉਹ ਜਦੋਂ ਦੱਸਦੇ ਹੀ ਆ ਵੀ ਜਦੋਂ ਹੋਵੇ ਬੱਚੇ ਮਤਲਬ ਹਾਂਜੀ, ਵਿਆਹ ਤੋਂ ਪਹਿਲੇ ਦਾ ਟੈਸਟ ਕਰਵਾ ਲਓ ਸਾਰੇ।
ਵਿਆਹ ਤੋਂ ਪਹਿਲਾਂ ਟੈਸਟ ਕਹਿੰਦੇ। ਕਿੰਨੇ ਕੁ ਖੁਸ਼ ਅੱਜ ਬੱਚੇ?
ਸਰ, ਬੱਚੇ ਵਧੀਆ ਖੁਸ਼ ਆ, ਵਾਧੂ ਖੁਸ਼ ਹੋਏ ਆ ਸਰ ਨੂੰ ਮਿਲ ਕੇ।
ਅੱਜ SSP ਸਾਹਿਬ ਨੂੰ ਮਿਲੇ, ਤੁਸੀਂ ਮਿਲੇ, ਬੱਚੇ ਮਿਲੇ, ਕਿੰਨਾ ਖੁਸ਼ੀ ਜ਼ਾਹਿਰ ਕਰਦੇ ਹੋ?
ਹਾਂਜੀ। ਹਾਂਜੀ, ਵਧੀਆ ਸਰ, ਮਤਲਬ ਇੰਨਾ ਟਾਈਮ ਕੱਢਿਆ ਸਾਡੇ ਲਈ ਸਰ ਨੇ, ਕਿਸੇ ਨੇ ਪੁੱਛਿਆ, ਹਾਲ ਚਾਲ ਪੁੱਛਿਆ ਬੱਚਿਆਂ ਦਾ, ਸਾਡਾ, ਮਤਲਬ ਕਿੱਦਾਂ ਆ ਕਿੱਦਾਂ ਨਹੀਂ, ਮਤਲਬ ਸਭ ਸਾਰੀਆਂ ਚੀਜ਼ਾਂ ਟਾਈਮ ਅਨੁਸਾਰ ਮਿਲਦੀਆਂ ਜਾਂ ਨਹੀਂ। ਬਾਕੀ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਮੈਨੂੰ।
ਸਾਨੂੰ ਫਾਜ਼ਿਲਕਾ ਜ਼ਿਲ੍ਹਾ ਦੇ ਮਾਨਯੋਗ SSP ਸਾਹਿਬ ਨੇ ਬੁਲਾਇਆ ਸੀਗਾ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਜੀ ਵੀ thalassemia ਨਾਮ ਦੀ ਵੀ ਕੋਈ ਮਤਲਬ ਪ੍ਰੋਬਲਮ ਹੈਗੀ ਹੈ। ਉਹ ਬੱਚਿਆਂ ਨੂੰ ਮਿਲਣਾ ਚਾਹੁੰਦੇ ਸੀ। ਉਹਨਾਂ ਨੇ ਬੱਚਿਆਂ ਕੋਲੋਂ ਜਾਣਕਾਰੀ ਲਈ ਔਰ ਬੱਚਿਆਂ ਦੇ ਮਾਤਾ ਪਿਤਾ ਕੋਲੋਂ ਵੀ ਜਾਣਕਾਰੀ ਲਈ ਵੀ thalassemia ਕੀ ਚੀਜ਼ ਹੈ। ਅਸੀਂ ਉਹਨਾਂ ਨੂੰ ਦੱਸਿਆ ਵੀ thalassemia ਇੱਕ ਇਹੋ ਜਿਹੀ ਬਿਮਾਰੀ ਹੈ ਜਿਹਦਾ ਮਤਲਬ ਟਰੀਟਮੈਂਟ ਨਹੀਂ ਹੈ, ਜੇ ਹੈ ਵੀ ਤਾਂ ਬਹੁਤ ਔਖਾ ਹੈਗਾ।
ਤੇ ਅਸੀਂ ਸਾਹਿਬ ਨੂੰ ਮੰਨ ਲਓ thalassemia ਦੇ ਅਵੇਅਰਨੈਸ ਬਾਰੇ, ਜੋ ਵੀ ਆਪਣੇ ਜਿੰਨੇ ਨਫਰੀ ਨੌਜਵਾਨ ਹੈਗੇ ਨੇ, ਅਵੇਅਰਨੈਸ ਬਾਰੇ ਜ਼ਿਆਦਾ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ। ਉਹਨਾਂ ਨੇ ਇਸ ਚੀਜ਼ ਨੂੰ ਮਤਲਬ ਸਵੀਕਾਰ ਕੀਤਾ ਕਿ ਬਹੁਤ ਵਧੀਆ ਗੱਲ ਹੈ ਜੀ, ਜੇ ਅਵੇਅਰਨੈਸ ਹੋਏਗੀ ਤੇ ਤਾਂ ਹੀ ਆਪਾਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ। ਉਹਨਾਂ ਨੇ ਭਰੋਸਾ ਦਿਵਾਇਆ thalassemia ਬੱਚਿਆਂ ਵਾਸਤੇ ਜੋ ਵੀ ਅਸੀਂ ਕਰ ਸਕਦੇ ਹੋਏ ਵੱਧ ਤੋਂ ਵੱਧ ਕਰਾਂਗੇ।
ਸਰ, ਅੱਜ ਬਹੁਤ ਵਧੀਆ ਲੱਗਿਆ ਕਿ ਸਾਡੇ ਜ਼ਿਲ੍ਹੇ ਦੇ ਫਾਜ਼ਿਲਕਾ ਦੇ SSP ਸਾਹਿਬ, ਮਾਨਯੋਗ SSP ਸਾਹਿਬ ਵੱਲੋਂ ਬੱਚਿਆਂ ਨੂੰ, ਥੈਲੇਸੀਮੀਆ ਬੱਚਿਆਂ ਨੂੰ ਬੁਲਾਇਆ ਗਿਆ ਔਰ ਬੱਚਿਆਂ ਨਾਲ ਰੂਬਰੂ ਹੋਏ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਔਰ ਉਹਨਾਂ ਨੇ ਸਭ ਤੋਂ ਵੱਡੀ ਗੱਲ, ਜਿਵੇਂ ਪਿੱਛੇ SSP ਸਾਹਿਬ ਮਿਲੇ ਸੀਗੇ ਇੱਕ ਦਿਨ ਦੇ, ਸਾਡੇ SSP ਸਾਹਿਬ ਗੌਰਵ ਜੀ ਬਣੇ ਸੀਗੇ, ਤਾਂ ਉਹਨਾਂ ਨੇ ਇਹ ਕਿਹਾ ਵੀ ਤੁਹਾਡੀ ਹਰ ਸੰਭਵ ਮਦਦ, ਤੁਹਾਡੇ ਨਾਲ ਚੱਲਾਂਗੇ। ਸਾਨੂੰ ਇੱਕ ਪਲੇਟਫਾਰਮ ਮਿਲ ਗਿਆ ਫਾਜ਼ਿਲਕਾ ਦੇ ਵਿੱਚ, ਜੋ ਇੱਕ ਸੰਸਥਾ ਬਲੱਡ ਡੋਨੇਸ਼ਨ ਦਾ ਬੜਾ ਵਧੀਆ ਵਰਕ ਕਰ ਰਹੀ ਹੈ ਔਰ ਨਾਲ ਬੱਚੇ ਹੈ, ਉਹ ਸਾਰੇ ਇੱਕ ਪਰਿਵਾਰ ਦਾ ਕੰਮ ਕਰਾਂਗੇ। ਮੈਂ ਵੀ ਤੁਹਾਡੇ ਨਾਲ ਇੱਕ ਪਰਿਵਾਰ ਦੀ ਭਾਂਤੀ ਹੋ ਕੇ ਕੰਮ ਕਰਾਂਗਾ, ਜੋ ਕਿ ਸਾਨੂੰ ਬਹੁਤ ਅੱਛਾ ਲੱਗਿਆ।
ਕੀ ਨਾਮ ਹੈ ਤੁਹਾਡਾ?
ਕਬੀਰ।
ਕਿੱਥੇ ਰਹਿੰਦੇ ਹੋ?
ਬੋਰ।
ਅੱਜ ਫਾਜ਼ਿਲਕਾ ਦੇ SSP ਨੇ ਤੁਹਾਨੂੰ ਬੁਲਾਇਆ, ਕਿਵੇਂ ਲੱਗਿਆ?
ਠੀਕ।
ਖੁਸ਼ੀ ਹੋਈ ਮਹਿਸੂਸ?
ਦੇਖੋ, ਬੜਾ ਜਦੋਂ ਮੈਂ ਇੱਥੇ ਆਇਆ, ਉਸ ਤੋਂ ਬਾਅਦ ਜਦੋਂ ਮੈਨੂੰ thalassemia ਦੇ ਬਾਰੇ ਜਾਣਕਾਰੀ ਦਿੱਤੀ ਗਈ ਤੇ ਮੈਂ ਬੱਚਿਆਂ ਨੂੰ ਮਿਲਿਆ ਤੇ ਕਿਸ ਤਰ੍ਹਾਂ ਆਪਣੀ ਆਰਗੇਨਾਈਜੇਸ਼ਨ, ਕਿਸ ਤਰ੍ਹਾਂ ਫਾਜ਼ਿਲਕਾ ਦੇ ਜਿਹੜੇ ਸੋਸ਼ਲ ਵਰਕ ਹੋ ਰਿਹਾ, ਬੱਚਿਆਂ ਲਈ ਇੰਨਾ ਮਿਹਨਤ ਕਰ ਰਹੇ ਆ, ਤੇ ਨਾਲ ਨਾਲ ਜਿਹੜਾ ਇਕੱਲਾ ਇਹ ਨਹੀਂ ਹੈਗਾ ਕਿ ਬੱਚਿਆਂ ਨੂੰ ਸਹੂਲਤ ਮਿਲੇ, ਬਲੱਡ ਉਹਨਾਂ ਨੂੰ ਟਾਈਮ ਸਿਰ ਮਿਲੇ, ਬਟ ਨਾਲ ਦੀ ਨਾਲ ਉਹ ਅਵੇਅਰਨੈਸ ਵੀ ਚਾਹੁੰਦੇ ਆ ਕਿ ਇਹਨੂੰ ਜਿਹੜਾ thalassemia ਦਾ ਮੇਨ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਰੂਟ ਹੈ, ਉਹ ਹੈਗਾ ਜਾਣਕਾਰੀ ਨਾ ਹੋਣਾ। ਤੇ ਉਸ ਲਈ ਜਿਹੜੀ ਹਿੰਮਤ ਕਰ ਰਹੇ ਆ, ਸਾਰਿਆਂ ਨੂੰ ਜਿਹੜਾ ਬਰੀਫ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ thalassemia ਬਾਰੇ ਵੀ ਜਦੋਂ ਤੁਸੀਂ ਮੈਰਿਜ ਹੈਗੇ ਆ, ਉਸ ਤੋਂ ਪਹਿਲਾਂ ਤੁਸੀਂ ਕੀ ਪ੍ਰੀਕਾਸ਼ਨਸ ਲੈਣੇ ਆ, ਬਾਅਦ 'ਚ ਕੀ ਲੈਣੇ ਆ, ਸੋ that ਕਿ ਇਹੋ ਜਿਹੀ ਪੋਜੀਸ਼ਨ ਨਾ ਆ ਸਕੇ। ਤੇ ਬਲੱਡ ਦਾ ਜਿਹੜਾ ਸੁਣ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਫਾਜ਼ਿਲਕਾ 'ਚ ਦੇਖੋ, ਜਦੋਂ ਦੇ ਇਤਿਹਾਸ ਆਇਆ ਕਿ ਬਲੱਡ ਦੀ ਕਦੇ ਕਮੀ ਨਹੀਂ ਆਈ, ਤੇ ਇਹ ਬਹੁਤ ਹੀ ਵਧੀਆ ਗੱਲ ਹੈ ਕਿ ਸਾਰੇ ਹੀ ਜਿਹੜੇ ਹੈਗੇ ਆ ਇੱਥੇ ਜਿਹੜੇ ਡੋਨਰਸ ਹੈਗੇ ਆ। ਤੇ ਮੈਂ ਅੱਜ ਇਸ 'ਚ ਸਾਰੀ ਇਹ ਗੱਲ ਸਾਰਾ ਸੁਣ ਕੇ, ਸਾਰਾ ਦੇਖ ਕੇ ਬੱਚਿਆਂ ਦਾ, ਮੈਂ ਇਨਸ਼ੋਰ ਕਰੂੰਗਾ ਕਿ ਅਸੀਂ ਜਿੰਨਾ ਵੱਧ ਤੋਂ ਵੱਧ ਮਤਲਬ ਅਸੀਂ ਕਰ ਸਕਾਂਗੇ, ਉਹ ਘੱਟ ਹੀ ਹੈ ਵੈਸੇ, ਪਰ ਅਸੀਂ ਹਾਜ਼ਰ ਹਾਂ। ਤੇ ਜਿਹੜੀ ਇੱਕ ਇਹਨਾਂ ਨੇ ਪ੍ਰੋਬਲਮ ਦੱਸੀ ਹੈ ਕਿ ਆਪਾਂ ਨੂੰ ਜਿਹੜਾ ਬਲੱਡ ਜਿਹੜੀ ਮਸ਼ੀਨ ਹੈਗੀ ਹੈ, ਉਹਨੂੰ ਬਲੱਡ ਨੂੰ ਪਿਉਰੀਫਾਈ ਕਰਦੀ ਹੈ ਤੇ ਉਹ ਜਿਹੜੀ ਅਬੋਹਰ ਜਾਣਾ ਪੈਂਦਾ, ਹਾਲਾਂਕਿ ਇੱਥੇ ਮਸ਼ੀਨ ਹੈ ਕਿ ਉਹ ਕੰਮ ਨਹੀਂ ਕਰ ਰਹੀ। ਇਹਦੇ ਲਈ ਜ਼ਰੂਰ ਅਸੀਂ DC ma'am ਨਾਲ ਮੀਟਿੰਗ ਕਰਕੇ ਸਾਰਿਆਂ ਨਾਲ, ਜਿਹੜਾ ਡਰੱਗਸ ਇੰਸਪੈਕਟਰ ਤੇ ਸਿਵਲ ਸਰਜਨ ਸਾਰਿਆਂ ਨੂੰ ਕਾਲ ਕਰਕੇ ਮੀਟਿੰਗ ਕਰਾ ਕੇ ਇਹਨੂੰ ਜਲਦੀ ਹੱਲ ਕਰਾਵਾਂਗੇ।
ਥੈਲੇਸੀਮੀ ਵਾਲੇ ਬੱਚਿਆਂ ਨੂੰ ਖੁਸ਼ੀ ਦੀ ਜ਼ਿਆਦਾ ਜ਼ਰੂਰਤ ਹੈ ਤੇ ਅੱਜ ਤੁਸੀਂ ਇਹਨਾਂ ਨੂੰ ਆਪਦੇ ਦਫ਼ਤਰ ਬੁਲਾ ਕੇ ਇਹਨਾਂ ਨਾਲ ਕਾਫੀ ਜਿਹੜੇ ਪਲ ਸਾਂਝੇ ਕਰ ਰਹੇ ਹੋ। ਬੱਚਿਆਂ ਦੇ ਚਿਹਰੇ ਤੇ ਖੁਸ਼ੀ ਵੀ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਉਹਨਾਂ ਨਾਲ ਕਿ ਸਾਨੂੰ ਅੱਜ ਫਾਜ਼ਿਲਕਾ ਦੇ SSP ਨੇ ਆਪਣੇ ਦਫ਼ਤਰ ਬੁਲਾਇਆ।
ਕਿਵੇਂ ਦੇਖਦੇ ਹੋ?
ਨਹੀਂ, ਬਹੁਤ ਅੱਛਾ ਲੱਗ ਰਿਹਾ ਹੈਗਾ। ਹੁਣ ਇਹਨਾਂ ਨੂੰ ਅਸੀਂ ਪਾਰਟਿਸਿਪੇਟ ਕਰਾਇਆ ਕਰਾਂਗੇ ਇਹਨੂੰ, ਜਿਵੇਂ ਹੁਣ ਸਾਡੀ ਕਿਤੇ ਪਰੇਡ ਹੁੰਦੀ ਹੈ ਜਾਂ ਹੋਰ ਐਕਟੀਵਿਟੀ ਹੁੰਦੀ ਹੈ, ਉੱਥੇ ਲੈ ਕੇ ਜਾਇਆ ਕਰਾਂਗੇ, ਸੋ that ਕਿ ਜਿਹੜਾ ਆਮ ਬੰਦਾ ਨਹੀਂ ਦੇਖ ਸਕਦਾ, ਉਹਨਾਂ ਨੂੰ ਇਹ ਚੀਜ਼ ਦੇਖਣ ਨੂੰ ਮਿਲੂ। ਹੁਣ ਜੇ ਕੋਈ ਪਰੇਡ ਹੁੰਦੀ ਹੈ ਜਾਂ ਹੋਰ ਹੁੰਦਾ, ਹੋਰ ਕੋਈ ਅਲਾਊਡ ਨਹੀਂ ਹੁੰਦਾ, ਇਹਨਾਂ ਨੂੰ ਅਸੀਂ ਅਲਾਉ ਕਰਿਆ ਕਰਾਂਗੇ। ਸੋ ਹੋਰ ਵੀ ਜਿਹੜੀ ਸਾਡੀ ਵਰਕਿੰਗ ਹੋਊਗੀ, ਉਹਦੇ 'ਚ ਪਾਰਟਿਸਿਪੇਟ ਕਰਾਇਆ ਕਰਾਂਗੇ। ਕੁਝ ਆਪਾਂ ਐਕਟੀਵਿਟੀਜ਼ ਹੋਰ ਕਰ ਰਹੇ ਹਾਂ, ਕੁਝ ਸਪੋਰਟਸ ਦੀ ਹੋਊਗੀ, ਉਹਦੇ 'ਚ ਪਾਰਟਿਸਿਪੇਟ ਕਰਾਵਾਂਗੇ ਆਪਾਂ। ਤੇ
ਥੈਲੇਸੀਮੀਆ ਬੱਚਿਆਂ ਦੀ ਇੱਕ ਜਿਹੜੀ ਤੁਸੀਂ ਆਪਦੇ ਨਾਲ ਅਟੈਚ ਕਰਕੇ ਇੱਕ ਨਵੀਂ ਜਿਹੜੀ ਫੌਜ ਬਣਾ ਰਹੇ ਹੋ।
ਬਿਲਕੁਲ, ਬੜੀ ਖੁਸ਼ੀ ਹੋਈ ਮੈਨੂੰ, ਬੜਾ ਅੱਛਾ ਲੱਗਿਆ ਇਹ ਕਿ ਐਂਡ ਸਭ ਤੋਂ ਵੱਡੀ ਗੱਲ ਹੈ, ਦੇਖੋ ਤੁਸੀਂ ਸਾਰਿਆਂ ਨੇ ਰਲ ਕੇ ਇਸ ਚੀਜ਼ ਨੂੰ ਹੰਭਲਾ ਮਾਰਿਆ ਤੇ ਮੈਂ ਬੜਾ ਲੱਕੀ ਹਾਂ ਕਿ ਮੈਂ ਜੁੜਿਆ ਤੇ ਮੈਂ ਪੂਰੀ ਆਪਦੀ ਦਿਲੋਂ ਕੋਸ਼ਿਸ਼ ਕਰੂੰਗਾ ਕਿ ਸਾਰਿਆਂ ਲਈ ਕੁਛ ਨਾ ਕੁਛ ਕਰ ਸਕਾਂ।
ਪੇਰੈਂਟਸ ਦਾ ਕਹਿਣਾ ਸੀ ਕਿ ਕੁੰਡਲੀ ਮਿਲਾਉਣ ਦੀ ਬਜਾਏ ਜਿਹੜਾ ਥੈਲੇਸੀਮੀਆ ਵਿਆਹ ਤੋਂ ਪਹਿਲਾਂ ਇੱਕ ਜੋੜੇ ਨੂੰ ਟੈਸਟ ਕਰਵਾਉਣਾ ਵੀ ਜ਼ਰੂਰੀ ਹੈ ਤੇ ਪੰਜਾਬ ਪੁਲਿਸ ਦੀ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਗਿਣਤੀ ਹੈ, ਤਾਂ ਮੁਲਾਜ਼ਮਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੂੰਗਾ, ਦੇਖੋ ਜਿਵੇਂ ਇਹਨਾਂ ਨੇ ਦੱਸਿਆ ਹੈਗਾ ਕਿ ਸਾਡੀ ਕੋਸ਼ਿਸ਼ ਰਹਿੰਦੀ ਹੈ, ਅਸੀਂ ਜਾ ਜਾ ਕੇ ਇੰਸਟੀਚਿਊਟ ਜਾ ਕੇ ਜਿਹੜਾ ਹੈਗਾ ਅਵੇਅਰ ਕਰਦੇ ਹਾਂ। ਸੋ ਇਸੇ ਤਰ੍ਹਾਂ ਹੀ ਅਸੀਂ ਸੋਚਿਆ ਹੁਣ ਜਦੋਂ ਸਾਡੀ ਸਾਰੀ ਫੋਰਸ ਇਕੱਠੀ ਹੁੰਦੀ ਹੈ ਪਰੇਡ ਦੇ ਟਾਈਮ, ਹੋਰ ਐਕਟੀਵਿਟੀਜ਼ ਦੇ ਟਾਈਮ, ਉਹਨਾਂ ਨੂੰ ਅਵੇਅਰ ਕਰਾਇਆ ਜਾਊਗਾ। ਇਸੇ ਤਰ੍ਹਾਂ ਇਕੱਲੇ ਇਹੀ ਨਹੀਂ, ਆਪਾਂ ਸਾਰੇ ਪੰਜਾਬ ਨੂੰ ਜਿਹੜਾ ਹੈਗਾ ਇਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।